ਬਹੁਤ ਹੀ ਪਿਆਰੇ ਬੱਚਿਓ, ਬੇਟਾ ਅੱਜ ਆਪਾਂ ਤੁਹਾਡੀ ਸਮਾਜਿਕ ਵਿਗਿਆਨ ਦੀ ਕਿਤਾਬ ਦੇ ਵਿੱਚੋਂ ਜਾਤੀ ਪ੍ਰਥਾ ਨੂੰ ਚੁਣੌਤੀ ਬਾਰੇ ਚੈਪਟਰ ਜਿਹੜਾ ਉਹਦੇ ਬਾਰੇ ਪੜ੍ਹਾਂਗੇ। ਸੋ ਆਪਣੀ ਕਿਤਾਬ, ਪੈਨ, ਪੈਨਸਲ ਆਪਣੇ ਕੋਲੇ ਰੱਖੋ। ਸੋ ਦੇਖੋ, ਸਭ ਤੋਂ ਸਟਾਰਟਿੰਗ ਦੇ ਵਿੱਚ ਹੀ ਸਾਡੇ ਕੋਲੇ ਆ ਗਿਆ ਇੱਕ ਬੜੀ ਇੰਪੋਰਟੈਂਟ ਲਾਈਨ ਹੈ, ਰਿਗ ਵੈਦਿਕ ਕਾਲ ਸਮੇਂ ਸਮਾਜ ਵਿੱਚ ਜਾਤੀ ਪ੍ਰਥਾ ਪ੍ਰਚਲਿਤ ਨਹੀਂ ਸੀ। ਯਾਦ ਰੱਖਿਓ, ਰਿਗ ਵੈਦਿਕ ਕਾਲ ਸਮੇਂ ਸਮਾਜ ਵਿੱਚ ਕੋਈ ਜਾਤੀ ਪ੍ਰਥਾ ਨਹੀਂ ਸੀ। ਸਿਰਫ ਵੱਖ-ਵੱਖ ਧੰਦਿਆਂ ਦੇ ਆਧਾਰ ਤੇ ਲੋਕ ਜਿਸ ਤਰ੍ਹਾਂ ਦੇ ਕੋਈ ਕਾਰਜ ਕਰਦਾ ਸੀ, ਉਹਦੇ ਆਧਾਰ ਤੇ ਸਮਾਜ ਕਿੰਨੇ ਭਾਗਾਂ 'ਚ ਵੰਡਿਆ ਹੋਇਆ ਸੀ? ਚਾਰ ਭਾਗਾਂ ਦੇ ਵਿੱਚ ਸਮਾਜ ਨੂੰ ਵੰਡਿਆ ਗਿਆ ਸੀ। ਉਹ ਚਾਰ ਭਾਗ ਕਿਹੜੇ ਗਏ ਸੀਗੇ? ਬ੍ਰਾਹਮਣ, ਕਸ਼ੱਤਰੀਆ, ਵੈਸ਼ ਅਤੇ ਸ਼ੂਦਰ। ਇਹਨਾਂ ਲੋਕਾਂ ਨੂੰ ਇਹਨਾਂ ਦੇ ਕਾਰਜ ਦੇ ਆਧਾਰ ਤੇ ਸਿਰਫ ਚਾਰ ਵਰਗਾਂ ਵਿੱਚ ਵੰਡਿਆ ਗਿਆ ਸੀ, ਕੋਈ ਜਾਤੀ ਪ੍ਰਥਾ ਪ੍ਰਚਲਿਤ ਨਹੀਂ ਸੀ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ ਤਾਂ ਸਮਾਜ ਦੇ ਵਿੱਚ ਜਾਤੀ ਪ੍ਰਥਾ ਪ੍ਰਚਲਿਤ ਹੁੰਦੀ ਗਈ। ਜਦੋਂ ਤੱਕ ਸਾਡੇ ਕੋਲੇ ਰਾਜਪੂਤ ਦਾ ਜਿਹੜਾ ਕਾਲ ਆਇਆ, ਉਹ ਸਮੇਂ ਜਾਤੀ ਪ੍ਰਥਾ ਬਹੁਤ ਜ਼ਿਆਦਾ ਕਠੋਰ ਹੋ ਚੁੱਕੀ ਸੀ। ਭਾਵ ਸਮਾਜ ਦੇ ਵਿੱਚ ਜਾਤੀ ਪ੍ਰਥਾ ਦਾ ਬਹੁਤ ਜ਼ਿਆਦਾ ਬੋਲ ਬੋਲਬਾਲਾ ਹੋ ਚੁੱਕਿਆ ਸੀ। ਸਮਾਜ ਕੱਲੀਆਂ ਇਹਨਾਂ ਨੂੰ ਚਾਰ ਵਰਗਾਂ ਦੀ ਥਾਂ ਤੇ, ਚਾਰ ਪ੍ਰਮੁੱਖ ਵਰਗ ਬ੍ਰਾਹਮਣ, ਕਸ਼ੱਤਰੀਆ, ਵੈਸ਼ ਅਤੇ ਸ਼ੂਦਰ ਦੀ ਥਾਂ ਤੇ ਹੋਰ ਕਈ ਜਾਤਾਂ ਅਤੇ ਉਪਜਾਤਾਂ ਵਿੱਚ ਵੰਡਿਆ ਗਿਆ ਵੰਡਿਆ ਜਾ ਚੁੱਕਾ ਸੀ। ਸੋ ਉਹਨਾਂ ਸਾਰੇ ਬਾਰੇ ਆਪਾਂ ਇਸ ਚੈਪਟਰ ਦੇ ਵਿੱਚ ਪੜ੍ਹਾਂਗੇ। ਹੌਲੀ ਹੌਲੀ ਉੱਨੀਵੀਂ ਸਦੀ ਦੇ ਵਿੱਚ ਜਦੋਂ ਈਸਾਈ ਧਰਮ ਦੇ ਪ੍ਰਚਾ ਪ੍ਰਚਾਰਕ ਆਏ, ਉਹਨਾਂ ਨੇ ਆਪਣੀਆਂ ਬਸਤੀਆਂ ਵਸਾਈਆਂ, ਸਮਾਜ ਦੇ ਵਿੱਚ ਸਕੂਲ ਖੋਲ੍ਹੇ, ਤਾਂ ਆਦੀਵਾਸੀਆਂ ਨੂੰ ਲਾ ਲਓ ਹੈ ਨਾ, ਨੀਵੀਂ ਜਾਤੀ ਦੇ ਲੋਕਾਂ ਦੇ ਨੂੰ ਸਕੂਲਾਂ ਦੇ ਵਿੱਚ ਉਹਨਾਂ ਦੇ ਬੱਚੇ ਜਾਣ ਲੱਗੇ ਤਾਂ ਉਹਨਾਂ ਨੂੰ ਪਤਾ ਲੱਗਣ, ਨਵਾਂ ਇੱਕ ਦੁਨੀਆ ਉਹਨਾਂ ਸਾਹਮਣੇ ਆਉਣੀ ਸ਼ੁਰੂ ਕੀਤੀ ਅਤੇ ਉਹਨਾਂ ਨੂੰ ਹੌਲੀ ਹੌਲੀ ਨਵੇਂ ਰਸਤੇ ਮਿਲਣ ਲੱਗੇ ਵੀ ਉਹ ਸਮਾਜ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸਥਾਪਿਤ ਕਰ ਸਕਦੇ ਨੇ। ਸੋ ਸਮਾਜ ਵਿੱਚ ਬ੍ਰਾਹਮਣਾਂ ਦਾ ਬਹੁਤ ਜ਼ਿਆਦਾ ਸਤਿਕਾਰ ਕੀਤਾ ਜਾਂਦਾ ਸੀ, ਜਦੋਂ ਕਿ ਸ਼ੂਦਰਾਂ ਨਾਲ ਬਹੁਤ ਬੁਰਾ ਸਲੂਕ ਕੀਤਾ ਜਾਂਦਾ ਸੀ। ਸ਼ੂਦਰਾਂ ਨੂੰ ਉੱਚੀ ਜਾਤੀ ਦੇ ਲੋਕਾਂ ਨਾਲ ਮੇਲ ਮਿਲਾਪ ਨਹੀਂ ਸੀ ਕਰਨ ਦਿੱਤਾ ਜਾਂਦਾ। ਉਹਨਾਂ ਨੂੰ ਆਮ ਲੋਕ, ਜਿੱਥੋਂ ਆਮ ਲੋਕ ਪਾਣੀ ਪੀਂਦੇ ਸੀ, ਤਲਾਬਾਂ ਤੋਂ, ਖੂਹਾਂ ਤੋਂ, ਉੱਥੋਂ ਪਾਣੀ ਪੀਣ ਦੀ ਆਗਿਆ ਵੀ ਨਹੀਂ ਸੀ। ਮੰਦਰ 'ਚ ਜਾਣ ਦੀ ਆਗਿਆ ਵੀ ਨਹੀਂ ਦਿੱਤੀ ਜਾਂਦੀ ਸੀ ਉਹਨਾਂ ਨੂੰ, ਹੈ ਨਾ। ਵੇਦ ਪੜ੍ਹਨ ਦੀ ਵੀ ਆਗਿਆ ਨਹੀਂ ਸੀ, ਭਾਵ ਪੜ੍ਹਾਈ ਲਿਖਾਈ ਕਰਨ ਦੀ ਵੀ ਆਗਿਆ ਨਹੀਂ ਦਿੱਤੀ ਜਾਂਦੀ ਸੀ। ਨੀਵੀਂ ਜਾਤੀ ਦੇ ਕਿਸੇ ਮਨੁੱਖ ਦਾ ਪਰਛਾਵਾਂ ਜੇ ਕਹਿੰਦਾ ਕਿਸੇ ਉੱਚ ਜਾਤੀ ਦੇ ਲੋਕ 'ਤੇ ਵਿਅਕਤੀ ਦੇ ਉੱਤੇ ਪੈ ਜਾਂਦਾ ਸੀ, ਮਨੁੱਖ ਦੇ ਉੱਤੇ ਪੈ ਜਾਂਦਾ ਸੀ, ਤਾਂ ਇਸ ਨੂੰ ਵੀ ਬਹੁਤ ਬੁਰਾ ਸਮਝਿਆ ਜਾਂਦਾ ਸੀ, ਉਹਦੀ ਕੁੱਟਮਾਰ ਵੀ ਕੀਤੀ ਜਾਂਦੀ ਸੀ। ਇਸ ਲਈ ਨੀਵੀਂ ਜਾਤੀ ਦੇ ਲੋਕਾਂ ਨੂੰ ਅਛੂਤ ਸਮਝਿਆ ਜਾਂਦਾ ਸੀ। ਦੇਖੋ, ਇਹ ਸਾਰੇ ਕਾਰਜਾਂ ਕਰਕੇ ਵੀ ਅਸੀਂ ਉਹਨਾਂ ਤੋਂ ਪਾਣੀ ਵੀ ਨਹੀਂ ਪੀਣ ਦਿੰਦੇ, ਉਹਨਾਂ ਨੂੰ ਮੰਦਰਾਂ 'ਚ ਵੀ ਨਹੀਂ ਆਉਣ ਦਿੰਦੇ, ਉਹਨਾਂ ਦਾ ਪਰਛਾਵਾਂ ਵੀ ਨਹੀਂ ਪੈਣ ਦਿੰਦੇ, ਤਾਂ ਹੌਲੀ ਹੌਲੀ ਇਹਨਾਂ ਨੂੰ ਕੀ ਸਮਝਣ ਜਾਣ ਲੱਗਿਆ? ਅਛੂਤ, ਵੀ ਇਹਨਾਂ ਤੋਂ ਦੂਰ ਰਿਹਾ ਕਰੋ, ਇਹਨਾਂ ਨਾਲ ਕੋਈ ਆਪਣਾ ਸੰਪਰਕ ਨਹੀਂ ਹੋਣਾ ਚਾਹੀਦਾ। ਇਹਨਾਂ ਲੋਕਾਂ ਤੋਂ, ਭਾਵ ਜਿਹੜੇ ਨੀਵੀਂ ਜਾਤੀ ਦੇ ਲੋਕ ਸੀ, ਇਹਨਾਂ ਤੋਂ ਕੀ ਕੰਮ ਕਰਵਾਉਣ ਵਾਸਤੇ ਇਹਨੂੰ ਫੋਰਸ ਕੀਤਾ ਜਾਂਦਾ ਸੀ? ਕਹਿੰਦੇ ਸੀ ਝਾੜੂ ਲਗਾਓ, ਝਾੜੂ ਕਰੋ, ਸਾਫ਼ ਸਫਾਈ ਕਰੋ, ਜੁੱਤੀਆਂ ਬਣਾਓ, ਮਰੇ ਹੋਏ ਪਸ਼ੂਆਂ ਦਾ ਪਸ਼ੂਆਂ ਨੂੰ ਚੁੱਕਣਾ, ਉਹਨਾਂ ਦੀ ਖੱਲ ਉਤਾਰਨਾ, ਚਮੜੇ ਦਾ ਕੰਮ ਕਰਨਾ ਆਦਿ ਕੰਮਾਂ ਕਰਨ ਵਾਸਤੇ ਇਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਸੋ ਅਜਿਹੀਆਂ ਉੱਚੀਆਂ ਜਾਤੀਆਂ ਦੇ ਲੋਕਾਂ ਦੁਆਰਾ ਨੀਵੀਂ ਜਾਤੀ ਦੇ ਲੋਕਾਂ ਉੱਤੇ ਕੀਤੇ ਜਾ ਰਹੇ ਅੱਤਿਆਚਾਰ ਨੂੰ ਖਤਮ ਕਰਨ ਲਈ, ਜਿਹੜੇ ਸਾਰਾ ਇਹ ਅੱਤਿਆਚਾਰ ਕੀਤਾ ਜਾ ਰਿਹਾ ਸੀ ਉਹਨੂੰ ਖਤਮ ਕਰਨ ਵਾਸਤੇ ਸਮਾਜ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਵਰਗ ਸੀ, ਜਿਹੜੇ ਸੋਚ ਅੱਛੀ ਸੀ, ਉਹਨਾਂ ਲੋਕਾਂ ਨੇ ਸਮਾਜ ਦੇ ਵਿੱਚ ਕੁਝ ਜਾਤੀ ਪ੍ਰਤੀ ਸੁਧਾਰ ਕਰਨੇ ਸ਼ੁਰੂ ਕੀਤੇ, ਉਹਦੇ ਪ੍ਰਤੀ ਅੰਦੋਲਨ ਕੀਤੇ। ਸੋ ਉਹਨਾਂ ਸਾਰੇ ਵਿਅਕਤੀਆਂ ਬਾਰੇ ਆਪਾਂ ਇਸ ਚੈਪਟਰ ਵਿੱਚ ਪੜ੍ਹਾਂਗੇ, ਜਿਹਦੇ ਵਿੱਚੋਂ ਪ੍ਰਮੁੱਖ ਨੇ ਜੋਤੀਬਾ ਫੂਲੇ, ਜੋ ਆਪਾਂ ਇਸ ਚੈਪਟਰ ਦੇ ਵਿੱਚ ਪੜ੍ਹਾਂਗੇ। ਜੋਤੀਬਾ ਫੂਲੇ ਨੇ, ਵੀਰੇਸ਼ਲਿੰਗਮ ਨੇ, ਸ਼੍ਰੀ ਨਾਰਾਇਣ ਗੁਰੂ ਹੈ, ਪ੍ਰਿਆ ਪਰਿਆਰ ਰਾਮਾ ਸਵਾਮੀ ਨੇ, Doctor B R Ambedkar most important ਆ ਗਿਆ ਆਪਣੇ ਕੋਲੇ, ਮਹਾਤਮਾ ਗਾਂਧੀ ਜੀ। ਇਹ ਕੁਝ ਸਮਾਜ ਸੁਧਾਰਕ ਸੀ ਜਿਨ੍ਹਾਂ ਨੇ ਸਮਾਜ ਦੇ ਵਿੱਚ ਨੀਵੀਂ ਜਾਤੀ ਦੇ ਲੋਕਾਂ ਦੇ ਉਥਾਨ ਦੇ ਲਈ, ਉਹਨਾਂ ਦੀ ਬਿਹਤਰੀ ਲਈ ਕਾਰਜ ਕੀਤੇ। ਉਹ ਆਪਾਂ ਇਸ ਚੈਪਟਰ ਦੇ ਵਿੱਚ ਬੇਟਾ ਅੱਜ ਪੜ੍ਹਾਂਗੇ। ਸੋ ਆਹ ਜਿਹੜੀ ਤਸਵੀਰ ਤੁਹਾਡੇ ਕੋਲ ਸਾਹਮਣੇ ਦਿਖਾਈ ਦੇ ਰਹੀ ਹੈ, ਇਹ ਜੋਤੀਬਾ ਫੂਲੇ ਜੀ ਦੀ। ਇਹਨਾਂ ਨੂੰ ਪਛਾਣ ਕੇ ਰੱਖੋ। ਆਪਾਂ ਨੂੰ ਕਈ ਵਾਰ ਇਹ ਪਿਕਚਰ ਦਿਖਾ ਕੇ ਪੁੱਛਿਆ ਜਾਂਦਾ ਵੀ ਇਹ ਪਿਕਚਰ ਕਿਸ ਦੀ ਹੈ। ਸੋ ਆਪਾਂ ਗੱਲ ਕਰਦੇ ਹਾਂ ਜੋਤੀਬਾ ਫੂਲੇ। ਜੋਤੀਬਾ ਫੂਲੇ ਮਹਾਰਾਸ਼ਟਰ ਦੇ, ਇੰਪੋਰਟੈਂਟ ਹੈ, ਕਿੱਥੋਂ ਦੇ ਸੀਗੇ ਜੀ? ਮਹਾਰਾਸ਼ਟਰ ਦੇ ਇੱਕ ਮਹਾਨ ਸਮਾਜ ਸੁਧਾਰਕ ਸੀ। ਇਹਨਾਂ ਨੇ ਨੀਵੀਂ ਜਾਤੀ ਦੇ ਲੋਕਾਂ ਵਾਸਤੇ ਦੇ ਸੁਧਾਰ ਵਾਸਤੇ, ਉਹਨਾਂ ਨੂੰ ਸਮਾਜ ਦੇ ਵਿੱਚ ਉਹਨਾਂ ਦਾ ਸਥਾਨ ਪ੍ਰਾਪਤ ਕਰਨ ਵਾਸਤੇ ਬਹੁਤ ਐਫਰਟਸ ਕੀਤੀਆਂ। ਸਭ ਤੋਂ ਮੇਨ ਐਫਰਟ ਕੀ ਸੀ? ਇਹਨਾਂ ਨੇ ਨੀਵੀਂ ਜਾਤੀ ਦੀਆਂ ਲੜਕੀਆਂ ਦੀ ਪੜ੍ਹਾਈ ਲਈ ਨੀਵੀਂ ਜਾਤੀ ਦੀਆਂ ਲੜਕੀਆਂ ਦੀ ਪੜ੍ਹਾਈ ਲਈ ਪੂਨੇ ਵਿਖੇ ਤਿੰਨ ਸਕੂਲ ਖੋਲ੍ਹੇ। ਬਹੁਤ ਇੰਪੋਰਟੈਂਟ ਹੈ, ਕਈ ਵਾਰ ਪ੍ਰਸ਼ਨ ਆ ਜਾਂਦਾ ਵੀ ਪੂਨੇ ਵਿਖੇ ਲੜਕੀਆਂ ਦੀ ਪੜ੍ਹਾਈ ਲਈ ਸਕੂਲ ਕਿਹਨੇ ਖੋਲ੍ਹੇ? ਜੋਤੀਬਾ ਫੂਲੇ ਨੇ ਖੋਲ੍ਹੇ। ਬੇਟਾ, ਜੋਤੀਬਾ ਫੂਲੇ ਅਤੇ ਉਹਨਾਂ ਦੀ ਪਤਨੀ, ਉਹਨਾਂ ਦੀ ਪਤਨੀ ਦਾ ਨਾਮ ਯਾਦ ਰੱਖਿਓ, ਸਾਵਿਤਰੀ ਬਾਈ। ਇਹ ਵੀ ਇਹ ਆਪ ਖੁਦ ਉਹ ਸਕੂਲ ਦੇ ਵਿੱਚ ਲੜਕੀਆਂ ਨੂੰ ਪੜ੍ਹਾਉਂਦੇ ਸੀ। ਠੀਕ ਹੈ ਬੇਟਾ। ਸੋ ਇਹਨਾਂ ਨੇ ਆਪਣੇ ਭਾਸ਼ਣਾਂ ਰਾਹੀਂ ਅਤੇ ਇਹਨਾਂ ਦੁਆਰਾ ਪ੍ਰਕਾਸ਼ਿਤ ਕੀਤੀਆਂ ਦੋ ਪੁਸਤਕਾਂ ਵਿੱਚ ਉਹਨਾਂ ਨੇ ਬ੍ਰਾਹਮਣਾਂ ਅਤੇ ਪੁਰੋਹਿਤਾਂ ਦੁਆਰਾ ਕਈ ਤਰ੍ਹਾਂ ਦੇ ਰੀਤੀ ਰਿਵਾਜ ਦੁਆਰਾ ਨੀਵੀਂ ਜਾਤੀ ਦੇ ਲੋਕਾਂ ਉੱਤੇ ਹੋ ਰਹੇ ਆਰਥਿਕ ਸ਼ੋਸ਼ਣ ਦੀ ਵੀ ਨਿੰਦਿਆ ਕੀਤੀ। ਉਹਨਾਂ ਨੇ ਨੀਵੀਂ ਜਾਤੀ ਦੇ ਲੋਕਾਂ ਨੂੰ ਕਿਹਾ ਵੀ ਤੁਸੀਂ ਬ੍ਰਾਹਮਣਾਂ ਅਤੇ ਪੁਰੋਹਿਤਾਂ ਤੋਂ ਬਿਨਾਂ ਹੀ ਆਪਣੀ ਵਿਆਹ ਦੀਆਂ ਰਸਮਾਂ ਵੀ ਜਾਂ ਹੋਰ ਰਸਮਾਂ ਜਿਹੜੀਆਂ ਹੁੰਦੀਆਂ ਨੇ ਉਹ ਕਰ ਲਿਆ ਕਰੋ, ਕਿਉਂਕਿ ਬ੍ਰਾਹਮਣ ਉਹਨਾਂ ਨੂੰ ਬਹੁਤ ਸਾਰਾ ਉਹਨਾਂ ਦਾ ਆਰਥਿਕ ਸ਼ੋਸ਼ਣ ਕਰਦੇ ਸੀ। ਇੰਪੋਰਟੈਂਟ ਚੀਜ਼ ਹੋਰ ਕੀ ਕੀਤੀ ਇਹਨਾਂ ਨੇ? ਇਹਨਾਂ ਨੇ ਬੇਟਾ ਚੌਵੀ ਸਤੰਬਰ ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਨੂੰ ਇੱਕ ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕੀਤੀ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਸੱਤਿਆ ਸ਼ੋਧਕ ਸਮਾਜ ਦੀ ਸਥਾਪਨਾ ਕਿਹਨੇ ਕੀਤੀ? ਜੋਤੀਬਾ ਫੂਲੇ ਨੇ ਜੀ ਕੀਤੀ। ਕਦੋਂ ਕੀਤੀ ਬੇਟਾ? ਚੌਵੀ ਸਤੰਬਰ ਅਠਾਰਾਂ ਸੌ ਤਿਹੱਤਰ ਈਸਵੀ ਨੂੰ ਕੀਤੀ। ਇਸ ਸੰਸਥਾ ਨੇ ਨੀਵੀਂ ਜਾਤੀ ਦੇ ਲੋਕਾਂ ਦੀ ਸਮਾਜਿਕ ਗੁਲਾਮੀ ਦੀ ਨਿੰਦਾ ਕੀਤੀ, ਵੀ ਉਹਨਾਂ ਨੂੰ ਸਮਾਜ ਦੇ ਵਿੱਚ ਜੋ ਗੁਲਾਮ ਕਰਕੇ ਆਰਥਿਕ ਤੌਰ ਤੇ ਵੀ ਜਾਂ ਸਮਾਜਿਕ ਤੌਰ ਤੇ ਗੁਲਾਮ ਕੀਤਾ, ਉਹਦੀ ਨਿੰਦਿਆ ਕੀਤੀ। ਉਹਨਾਂ ਨੇ ਨੀਵੀਂ ਜਾਤੀ ਦੇ ਗਰੀਬ ਕਿਸਾਨਾਂ ਅਤੇ ਕਾਸ਼ਤਕਾਰਾਂ ਦੀ ਹਾਲਤ ਸੁਧਾਰਨ ਦੇ ਲਈ ਸਰਕਾਰ ਨੂੰ ਅਪੀਲ ਕੀਤੀ ਕਿ ਉਹਨਾਂ ਤੋਂ ਜਾਇਜ਼ ਭੂਮੀ ਕਰ ਲਵੇ, ਜਿਹੜਾ ਲੈਂਡ ਟੈਕਸ ਸੀਗਾ ਉਹਨੂੰ ਕਿਹਾ ਜਾਵੇ ਵੀ ਉਹਨਾਂ ਦੇ ਅਕੋਰਡਿੰਗਲੀ ਹੀ ਲਿਆ ਜਾਵੇ, ਨਜਾਇਜ਼ ਜਾਂ ਵਾਧੂ ਉਹਨਾਂ ਤੋਂ ਟੈਕਸ ਨਾ ਕਲੇਮ ਕੀਤਾ ਜਾਵੇ। ਜੋਤੀਬਾ ਫੂਲੇ ਦੁਆਰਾ ਨੀਵੀਂ ਜਾਤੀ ਦੇ ਲੋਕਾਂ ਦੀ ਹਾਲਤ ਸੁਧਾਰਨ ਲਈ ਕੀਤੇ ਅਨੇਕ ਕਾਰਜਾਂ, ਉਹਨਾਂ ਨੇ ਬਹੁਤ ਬੇਟਾ ਸੱਚੀ ਮੁੱਚੀ ਬਹੁਤ ਕਾਰਜ ਕੀਤੇ ਨੀਵੀਂ ਜਾਤੀ ਦੀ ਬਿਹਤਰੀ ਵਾਸਤੇ, ਇਸੇ ਕਰਕੇ ਉਹਨਾਂ ਨੂੰ ਮਹਾਤਮਾ ਦੀ ਉਪਾਧੀ ਨਾਲ ਵੀ ਸਨਮਾਨਿਤ ਕੀਤਾ ਗਿਆ। ਸੋ ਜੋਤੀਬਾ ਫੂਲੇ ਜੀ ਨੂੰ ਕਿਹੜੀ ਉਪਾਧੀ ਦਿੱਤੀ ਗਈ ਸੀ ਉਹਨਾਂ ਦੇ ਸਮਾਜਿਕ ਕਾਰਜਾਂ ਵਾਸਤੇ, ਸਮਾਜ ਸੇਵਾ ਵਾਸਤੇ? ਮਹਾਤਮਾ ਦੀ। ਸੋ ਇਹ ਸੀਗੇ ਜੋਤੀਬਾ ਫੂਲੇ। ਆਪਾਂ ਇੱਕ ਹੋਰ ਸਮਾਜ ਸੁਧਾਰਕ ਦੀ ਗੱਲ ਕਰਦੇ ਹਾਂ। ਆਹ ਪਿਕਚਰ ਵਿੱਚ ਤੁਸੀਂ ਦੇਖ ਰਹੇ ਹੋ, ਇਹ ਹੈਗੇ ਨੇ ਜੀ ਵੀਰੇਸ਼ਲਿੰਗਮ। ਵੀਰੇਸ਼ਲਿੰਗਮ ਇੱਕ ਹੋਰ ਸਮਾਜ ਸੁਧਾਰਕ ਅਤੇ ਮਹਾਨ ਵਿਦਵਾਨ ਵਿਅਕਤੀ ਸੀ। ਇਹ ਜਦੋਂ ਸਕੂਲ 'ਚ ਪੜ੍ਹਦੇ ਸੀ ਨਾ ਬੇਟਾ, ਉਦੋਂ ਵੀ ਪ੍ਰਚਲ ਜਿਹੜੇ ਸਮਾਜ ਦੇ ਪ੍ਰਚਲਿਤ ਖੋਖਲੇ ਰੀਤੀ ਰਿਵਾਜ ਅਤੇ ਧਾਰਮਿਕ ਵਿਸ਼ਵਾਸ ਸੀ, ਉਹਨਾਂ ਦੀ ਨਿੰਦਾ ਕਰਦੇ ਸੀ। ਬਾਅਦ ਵਿੱਚ ਜਦੋਂ ਉਹਨਾਂ ਨੇ ਅਧਿਆਪਕ ਬਣੇ ਤਾਂ ਉਹਨਾਂ ਨੇ ਇਸਤਰੀਆਂ, ਦੇਖੋ ਹੁਣ ਇਹਨਾਂ ਦੀ ਇਹਨਾਂ ਦੀ ਯੋਗਦਾਨ ਦੇਖਿਓ ਕੀ ਕੀ ਨੇ। ਪਹਿਲਾ ਯੋਗਦਾਨ, ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਦਾ ਅਧਿਕਾਰ ਦੇਣਾ, ਸਮਾਜ ਦੇ ਵਿੱਚ ਇਕੁਐਲਿਟੀ ਦੇਣਾ, ਵੀ ਨੋ ਜੈਂਡਰ ਡਿਸਕ੍ਰਿਮੀਨੇਸ਼ਨ ਹੋਵੇ, ਕੋਈ ਨਾ ਹੋਵੇ ਜੈਂਡਰ ਡਿਸਕ੍ਰਿਮੀਨੇਸ਼ਨ, ਇਸਤਰੀਆਂ ਨੂੰ ਪੁਰਸ਼ਾਂ ਦੇ ਬਰਾਬਰ ਅਧਿਕਾਰ ਦੇਣਾ।
ਅੰਤਰਜਾਤੀ ਅੰਤਰਜਾਤੀ ਇੰਟਰਕਾਸਟ ਮੈਰਿਜ ਦੇ ਪੱਖ ਦੇ ਵਿੱਚ ਸੀਗੇ ਵੀ ਕਿਸੇ ਵੀ ਜਾਤੀ ਦੇ ਵਿਅਕਤੀ ਨਾਲ ਕੋਈ ਵੀ ਇਸਤਰੀ ਵਿਆਹ ਕਰਵਾ ਸਕਦੀ ਹੈ, ਇੰਟਰਕਾਸਟ ਮੈਰਿਜ ਇਹਨਾਂ ਨੇ ਹੱਕ ਦੇ ਵਿੱਚ ਸੀਗੇ। ਜਾਤੀ ਪ੍ਰਥਾ ਦੀ ਨਿੰਦਿਆ ਕੀਤੀ ਵੀ ਕੋਈ ਭੇਦਭਾਵ, ਕੋਈ ਜਾਤੀ ਪ੍ਰਥਾ ਨਹੀਂ ਹੋਣੀ ਚਾਹੀਦੀ ਸਮਾਜ ਦੇ ਵਿੱਚ, ਤੀਜਾ ਕਾਰਜ ਇੰਪੋਰਟੈਂਟ। ਫਿਰ ਇਹਨਾਂ ਨੇ ਛੂਤ ਛਾਤ ਖਤਮ ਕਰਨ ਲਈ ਵੀ ਪ੍ਰਚਾਰ ਕੀਤਾ, ਛੂਤ ਛਾਤ ਖਤਮ ਕਰਨ ਲਈ ਵੀ ਬਹੁਤ ਸਾਰਾ ਕਾਰਜ ਕੀਤਾ। ਸੋ ਇਸ ਪੈਰੇ ਦੇ ਵਿੱਚ ਆਪਾਂ ਚਾਰ ਇੰਪੋਰਟੈਂਟ ਦੇਖੇ, ਇੱਕ ਤਾਂ ਇਕੁਐਲਿਟੀ ਦਾ ਦੇਖਿਆ, ਇੱਕ ਇੰਟਰਕਾਸਟ ਮੈਰਿਜ ਦਾ ਦੇਖਿਆ, ਇੱਕ ਜਾਤੀ ਪ੍ਰਥਾ ਦੀ ਨਿੰਦਾ ਕੀਤੀ, ਇੱਕ ਛੂਤ ਛਾਤ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਉਪਰਾਲੇ ਕੀਤੇ। ਸੋ ਇਹ ਚਾਰ ਮੁੱਖ ਕਾਰਜ ਤੁਸੀਂ ਵੀਰੇਸ਼ਲਿੰਗਮ ਦੇ ਨੋਟ ਕਰ ਸਕਦੇ ਹੋ। ਵੀਰੇਸ਼ਲਿੰਗਮ ਨੇ ਆਪਣੇ ਲੇਖਕਾਂ ਲੇਖਾਂ ਅਤੇ ਨਾਟਕਾਂ ਰਾਹੀਂ ਜਾਤੀ ਪ੍ਰਥਾ ਖਤਮ ਕਰਨ ਲਈ ਪ੍ਰਚਾਰ ਕੀਤਾ, ਆਪਾਂ ਉੱਪਰ ਪੜ੍ਹ ਚੁੱਕੇ ਹਾਂ। ਨੀਵੀਂ ਜਾਤੀ ਅਤੇ ਗਰੀਬ ਲੋਕਾਂ ਦੀ ਹਮੇਸ਼ਾ ਸਹਾਇਤਾ ਕਰਦੇ ਸਨ। ਉਹਨਾਂ ਨੇ ਬਾਲ ਵਿਵਾਹ ਪ੍ਰਥਾ ਵਿਰੁੱਧ ਸੰਘਰਸ਼ ਕੀਤਾ। ਬਾਲ ਵਿਵਾਹ ਕੀ ਸੀ? ਛੋਟੇ ਛੋਟੇ ਬੱਚਿਆਂ ਦਾ ਵਿਆਹ ਕਰ ਦਿੰਦੇ ਸੀ। ਹੁਣ ਤਾਂ ਦੇਖੋ ਜਿਵੇਂ ਲੜਕੀ ਦੀ ਉਮਰ ਅਠਾਰਾਂ ਸਾਲ, ਲੜਕੇ ਦੀ ਉਮਰ ਇੱਕੀ ਸਾਲ ਹੈ, ਫਿਕਸ ਕੀਤੀ ਗਈ ਹੈ ਕਨਸਟੀਟਿਊਸ਼ਨ ਦੁਆਰਾ। ਉਸ ਸਮੇਂ ਅਜਿਹਾ ਕੁਝ ਨਹੀਂ ਸੀ, ਛੋਟੇ ਛੋਟੇ ਬੱਚਿਆਂ ਦਾ ਹੀ ਵਿਆਹ ਕਰਦੇ ਸੀ, ਉਹਨੂੰ ਬੋਲਦੇ ਸੀ ਬਾਲ ਵਿਵਾਹ। ਇਹਨਾਂ ਨੇ ਉਹਦੇ ਅਗੇਂਸਟ ਵੀ ਸੰਘਰਸ਼ ਕੀਤਾ ਵੀ ਇਹਨੂੰ ਬੰਦ ਕਰਨਾ ਚਾਹੀਦਾ। ਉਹਨਾਂ ਨੇ ਵਿਧਵਾ ਪੁਨਰ ਵਿਵਾਹ, ਜਦੋਂ ਕਿਸੇ ਇਸਤਰੀ ਦੇ ਪਤੀ ਦੀ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੀਮੈਰਿਜ ਕਰਨ ਦੀ ਆਗਿਆ ਨਹੀਂ ਸੀ, ਪਰ ਇਹਨਾਂ ਨੇ ਕਿਹਾ ਵੀ ਉਹ ਇਸਤਰੀ ਨੂੰ ਵੀ ਆਪਣੇ ਹੈ ਨਾ ਇਨਸਾਨੀ ਹੱਕਾਂ ਮਿਲਣੇ ਚਾਹੀਦੇ ਨੇ, ਉਹਨੂੰ ਰੀਮੈਰਿਜ ਕਰਨ ਦੀ ਵੀ ਹੱਕ ਹੋਣਾ ਚਾਹੀਦਾ। ਇਸ ਤਰ੍ਹਾਂ ਇਹ ਕਾਫੀ ਐਫਰਟਸ ਇਹਨਾਂ ਨੇ ਕੀਤੀਆਂ। ਇਹ ਸਾਰੀਆਂ ਕੀ ਸੀ? ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਇਹਨਾਂ ਨੇ ਐਫਰਟਸ ਕੀਤੀਆਂ, ਇਸੇ ਕਰਕੇ ਇਹ ਚੰਗੇ ਸਮਾਜ ਸੁਧਾਰਕ ਸੀ। ਵੀਰੇਸ਼ਲਿੰਗਮ ਨੇ ਸਾਰੀ ਉਮਰ ਸਮਾਜ ਸੇਵਾ, ਸਮਾਜ ਸੁਧਾਰ ਅਤੇ ਨੀਵੀਂ ਜਾਤੀ ਦੇ ਲੋਕਾਂ ਦੀ ਹਾਲਤ ਸੁਧਾਰਨ ਸੰਬੰਧੀ ਮਹਾਨ ਯੋਗਦਾਨ ਪਾਇਆ। ਇਸੇ ਕਰਕੇ ਉਹਨਾਂ ਨੂੰ ਵਰਤਮਾਨ ਜਿਹੜਾ ਅੱਜ ਕੱਲ੍ਹ ਸਾਡਾ ਆਂਧਰਾ ਪ੍ਰਦੇਸ਼ ਹੈ, ਉਸ ਵਿੱਚ ਪੈਗੰਬਰ ਦਾ ਦਰਜਾ ਦਿੱਤਾ ਗਿਆ। ਜਿਹੜਾ ਅੱਜ ਕੱਲ੍ਹ ਆਂਧਰਾ ਪ੍ਰਦੇਸ਼ ਹੈ ਬੇਟਾ, ਉੱਥੇ ਉਹਨਾਂ ਨੂੰ ਸਮਾਜ ਦੇ ਪੈਗੰਬਰ ਕਿਹਾ ਜਾਂਦਾ ਹੈ। ਕਲੀਅਰ? ਤੁਸੀਂ ਯਾਦ, ਕਈ ਵਾਰ ਪ੍ਰਸ਼ਨ ਆ ਜਾਂਦਾ ਹੈ ਆਂਧਰਾ ਪ੍ਰਦੇਸ਼ ਵਿੱਚ ਪੈਗੰਬਰ ਕਿਸ ਨੂੰ ਆਖਿਆ ਜਾਂਦਾ, ਤਾਂ ਉੱਥੇ ਕੀ ਆ ਜਾਊਗਾ? ਵੀਰੇਸ਼ਲਿੰਗਮ ਨੂੰ ਆਪਾਂ ਕੀ ਕਿਹਾ ਜਾਂਦਾ? ਆਂਧਰਾ ਪ੍ਰਦੇਸ਼ ਦਾ ਪੈਗੰਬਰ ਵੀ ਆਖਿਆ ਜਾਂਦਾ ਹੈ। ਕਲੀਅਰ? ਸੋ ਆਪਾਂ ਦੋ ਸਮਾਜ ਸੁਧਾਰਕਾਂ ਬਾਰੇ ਪੜ੍ਹ ਲਿਆ। ਅੱਗੇ ਆਪਾਂ ਚੱਲਦੇ ਹਾਂ ਤੀਸਰੇ ਸਮਾਜ ਸੁਧਾਰਕ ਸ਼੍ਰੀ ਨਾਰਾਇਣ ਗੁਰੂ। ਆਹ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਆਦਮੀ ਨੇ ਜਿਹੜੇ ਆਪਣੇ ਲੱਗਦੇ, ਇਹ ਨੇ ਸ਼੍ਰੀ ਨਾਰਾਇਣ ਗੁਰੂ, ਕੇਰਲਾ ਰਾਜ ਨਾਲ ਸੰਬੰਧਿਤ ਸੀ। ਹੁਣ ਦੇਖੋ ਇਹਨਾਂ ਦੀ ਸਟੇਟ ਕਿਹੜੀ ਸੀ ਜੀ? ਕੇਰਲਾ ਸਟੇਟ ਸੀ। ਇਹ ਤਿੰਨੇ ਪਹਿਲਾਂ ਆਪਣੇ ਕੋਲੇ ਆ ਗਏ ਮਹਾਰਾਸ਼ਟਰ ਦੇ ਆ ਗਏ, ਫਿਰ ਆਂਧਰਾ ਪ੍ਰਦੇਸ਼ ਦੇ ਆ ਗਏ, ਹੁਣ ਸਾਡੇ ਕੋਲੇ ਕੇਰਲਾ ਦੇ ਮਹਾਨ ਸਮਾਜ ਸੁਧਾਰਕ ਆ ਗਏ ਸ਼੍ਰੀ ਨਾਰਾਇਣ ਗੁਰੂ। ਅਠਾਰਾਂ ਸੌ ਛਪੰਜਾ ਈਸਵੀ ਵਿੱਚ ਉਹਨਾਂ ਦਾ ਜਨਮ ਇਜਹੇ ਵਜ ਜਾਤੀ ਵਿੱਚ ਕੇਰਲਾ ਵਿਖੇ ਹੋਇਆ। ਉੱਚੀਆਂ ਜਾਤੀਆਂ ਦੇ ਲੋਕ ਇਸ ਜਾਤੀ ਦੇ ਜਾਤੀ ਦੇ ਲੋਕਾਂ ਨੂੰ ਅਛੂਤ ਸਮਝਦੇ ਸਨ। ਆਪਾਂ ਪਹਿਲਾਂ ਪੜ੍ਹ ਕੇ ਚੁੱਕੇ ਹਾਂ ਵੀ ਨੀਵੀਂ ਜਾਤੀ ਦੇ ਲੋਕਾਂ ਨੂੰ ਅਛੂਤ ਸਮਝਿਆ ਜਾਂਦਾ ਸੀ। ਇਸ ਲਈ ਸ਼੍ਰੀ ਨਾਰਾਇਣ ਗੁਰੂ ਜੀ ਨੇ ਇਜਹੇਵਜ ਜਾਤੀ ਅਤੇ ਹੋਰ ਨੀਵੀਆਂ ਜਾਤੀਆਂ ਦੇ ਲੋਕਾਂ ਦੀ ਹਾਲਤ ਸੁਧਾਰਨ ਲਈ ਉੱਨੀ ਸੌ ਤਿੰਨ ਈਸਵੀ ਵਿੱਚ, ਆ ਦੇਖੋ ਜੀ, ਉੱਨੀ ਸੌ ਤਿੰਨ ਈਸਵੀ ਵਿੱਚ ਇਹਨੇ ਕੀ ਕੀਤਾ? ਸ਼੍ਰੀ ਨਾਰਾਇਣ ਧਰਮ ਪਰਿਪਾਲਨ ਯੋਗਮ ਦੀ ਸਥਾਪਨਾ ਕੀਤੀ। ਉੱਨੀ ਸੌ ਤਿੰਨ ਈਸਵੀ ਵਿੱਚ ਸ਼੍ਰੀ ਨਾਰਾਇਣ ਧਰਮ ਪਰਿਪਾਲਨ ਯੋਗਮ ਦੀ ਸਥਾਪਨਾ ਕੀਤੀ।
ਉਹਨਾਂ ਨੇ ਜਾਤੀ ਅਤੇ ਧਰਮ ਦੇ ਆਧਾਰ ਤੇ ਕੀਤੇ ਜਾਂਦੇ ਭੇਦਭਾਵ ਦਾ ਵਿਰੋਧ ਕੀਤਾ। ਸੋ ਇਹ ਸੀਗੇ ਸਾਡੇ ਸ਼੍ਰੀ ਨਾਰਾਇਣ ਗੁਰੂ, ਉਹਨਾਂ ਦੀ ਪਿਕਚਰ ਆ ਗਈ। ਉਹਨਾਂ ਦੁਆਰਾ ਉੱਨੀ ਸੌ ਤਿੰਨ ਵਿੱਚ ਜਿਹੜੀ ਇੱਕ ਸੰਸਥਾ ਬਣਾਈ ਗਈ, ਉਹਦੀ ਸਥਾਪਨਾ ਦੀ ਆਪਾਂ ਇਹਦੇ ਵਿੱਚ ਗੱਲ ਕਰ ਲਈ। ਸੋ ਬੇਟਾ, ਇਹਨਾਂ ਤਿੰਨਾਂ ਨੂੰ ਤੁਸੀਂ ਪ੍ਰੋਪਰਲੀ ਯਾਦ ਕਰੋ, ਉਹਨਾਂ ਦੀਆਂ ਸਟੇਟਸ ਯਾਦ ਕਰ ਲਓ। ਆਪਾਂ ਇੱਕ ਹੋਰ ਕਰ ਲੈਂਦੇ, ਚਲੋ। ਫਿਰ ਆ ਗਏ ਸਾਡੇ ਕੋਲੇ ਪ੍ਰਿਆ ਰਾਮਾ ਸਵਾਮੀ। ਪ੍ਰਿਆਰ ਰਾਮਾ ਸਵਾਮੀ ਤਾਮਿਲਨਾਡੂ ਦੇ ਮਹਾਨ ਸਮਾਜ ਸੁਧਾਰਕ ਸੀ। ਦੇਖੋ, ਇਹਨਾਂ ਦੀ ਵੀ ਸਟੇਟ ਇੱਕ ਵਾਰ ਤਾਂ ਯਾਦ ਕਰਨੀ ਪਊ ਤੁਹਾਨੂੰ। ਇਹਨਾਂ ਦੀ ਸਟੇਟ ਸੀ ਜੀ ਤਾਮਿਲਨਾਡੂ। ਪ੍ਰਿਆਰ ਰਾਮਾ ਸਵਾਮੀ ਸੀ, ਉਹ ਕਿਹੜੀ ਸਟੇਟ ਨਾਲ ਸੰਬੰਧਿਤ ਸੀਗੇ? ਤਾਮਿਲਨਾਡੂ ਨਾਲ ਸੰਬੰਧਿਤ ਸੀ। ਉਹਨਾਂ ਦਾ ਜਨਮ ਸਤਾਰਾਂ ਸਤੰਬਰ ਅਠਾਰਾਂ ਸੌ ਉਨਾਸੀ ਈਸਵੀ ਅਠਾਰਾਂ ਸੌ ਉਨਾਸੀ ਦੇ ਵਿੱਚ ਹੋਇਆ, ਮਦਰਾਸ ਚੇਨਈ ਵਿਖੇ ਹੋਇਆ। ਪ੍ਰਿਆ ਰਾਮਾ ਸਵਾਮੀ ਮੱਧ ਵਰਗੀ ਪਰਿਵਾਰ ਵਿੱਚੋਂ ਸਨ। ਪਹਿਲਾਂ ਉਹ ਸੰਨਿਆਸੀ ਸਨ, ਬਾਅਦ ਵਿੱਚ ਕਾਂਗਰਸ ਦੇ ਮੈਂਬਰ ਬਣੇ। ਪਰ ਜਦੋਂ ਉਹਨਾਂ ਨੇ ਰਾਸ਼ਟਰਵਾਦੀ ਦੁਆਰਾ ਆਯੋਜਿਤ ਇੱਕ ਦਾਵਤ, ਇੱਕ ਪਾਰਟੀ ਤੇ ਉਹਨਾਂ ਨੂੰ ਬੁਲਾਇਆ ਗਿਆ ਸੀ, ਉਹਨਾਂ ਨੇ ਦੇਖਿਆ ਬੈਠਣ ਲਈ ਜਾਤੀ ਦੇ ਹਿਸਾਬ ਨਾਲ ਨੀਵੀਂ ਅਤੇ ਉੱਚੀ ਜਾਤੀ ਦੇ ਅਲੱਗ-ਅਲੱਗ ਪ੍ਰਬੰਧ ਕੀਤਾ ਗਿਆ। ਉਹ ਪਾਰਟੀ ਵਿੱਚ ਦੇਖਿਆ ਕਿ ਲੋਕਾਂ ਦੀ ਜਾਤੀ ਦੇ ਅਧਿਕਾਰ ਅਨੁਸਾਰ ਉਹਨਾਂ ਲਈ ਬੈਠਣ ਦਾ ਪ੍ਰਬੰਧ ਕੀਤਾ ਗਿਆ, ਤਾਂ ਉਹਨਾਂ ਨੇ ਇਸ ਪਾਰਟੀ ਨੂੰ ਛੱਡ ਕੇ ਛੱਡ ਦਿੱਤਾ। ਹੁਣ ਪ੍ਰਿਆ ਪਿਆਰ ਨੂੰ ਸਮਝ ਆ ਗਈ ਕਿ ਅਛੂਤਾਂ ਨੂੰ ਆਪਣੇ ਹੱਕਾਂ ਲਈ ਖੁਦ ਲੜਨਾ ਪਵੇਗਾ। ਦੇਖੋ, ਅਛੂਤ ਸ਼ਬਦ ਵਾਰੀ-ਵਾਰੀ ਆ ਰਿਹਾ ਹੈ। ਨੀਵੀਂ ਜਾਤੀ ਲੋਕਾਂ ਨੂੰ ਉਦੋਂ ਅਛੂਤ ਵੀ ਸਮਝਿਆ ਜਾਂਦਾ ਸੀ। ਉਹਨਾਂ ਨੇ ਮਹਿਸੂਸ ਕੀਤਾ ਕਿ ਸਮਾਜ ਵਿੱਚ ਨੀਵੀਂ ਜਾਤੀ ਦੇ ਲੋਕਾਂ ਨੂੰ ਅਛੂਤ ਸਮਝਿਆ ਜਾਂਦਾ ਹੈ। ਇਸ ਤੋਂ ਇਲਾਵਾ ਇਹਨਾਂ ਲੋਕਾਂ ਨੂੰ ਸਮਾਜਿਕ ਰੀਤੀ ਰਿਵਾਜਾਂ ਵਿੱਚ ਭਾਗ ਲੈਣ, ਦੂਜੀ ਜਾਤੀ ਦੇ ਲੋਕਾਂ ਨਾਲ ਮੇਲ-ਜੋਲ ਕਰਨ ਅਤੇ ਸਿੱਖਿਆ ਪ੍ਰਾਪਤ ਕਰਨ ਤੋਂ ਵੀ ਮਨ੍ਹਾ ਕੀਤਾ ਜਾਂਦਾ ਹੈ। ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ ਵੀ ਉੱਚ ਜਾਤੀ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨਾਲ ਸਮਾਜਿਕ ਰੀਤੀ ਰਿਵਾਜਾਂ 'ਚ ਭੇਦਭਾਵ ਕੀਤਾ ਜਾਂਦਾ ਸੀ, ਮੰਦਰ ਵਿੱਚ ਵੀ ਨਾ ਜਾਣ ਨਹੀਂ ਦਿੱਤਾ ਜਾਂਦਾ ਸੀ, ਗਿਆਨ ਪ੍ਰਾਪਤ ਵੇਦ ਪੜ੍ਹਨ ਦੀ ਵੀ ਆਗਿਆ ਨਹੀਂ ਸੀ, ਹੈ ਨਾ। ਸੋ ਇਹ ਸਾਰਾ ਸਿੱਖਿਆ ਪ੍ਰਾਪਤ ਕਰਨ ਦੀ ਆਗਿਆ ਵੀ ਨਹੀਂ ਸੀ। ਇਹ ਸਾਰਾ ਕੁਝ ਉਹਨਾਂ ਨੇ ਦੇਖਿਆ ਵੀ ਇਹ ਕੁਝ ਹੋ ਰਿਹਾ ਹੈ। ਉਹਨਾਂ ਨੇ ਨੀਵੀਂ ਜਾਤੀ ਦੇ ਲੋਕਾਂ ਦੀ ਭਲਾਈ ਲਈ ਦ੍ਰਵਿੜ ਕਾਮਗਾਜ ਨਾਂ ਦੀ ਸਥਾਪਨਾ ਕੀਤੀ। ਬਹੁਤ ਇੰਪੋਰਟੈਂਟ ਹੈ, ਦ੍ਰਵਿੜ ਕਾਮਗਾਜ ਨਾਮ ਦੀ ਸਥਾਪਨਾ ਕਿਹਨੇ, ਸੰਸਥਾ ਦੀ ਸਥਾਪਨਾ ਕਿਹਨੇ ਕੀਤੀ ਸੀ? ਇਹ ਕੀਤੀ ਸੀ ਪ੍ਰਿਆਰ ਰਾਮਾ ਸਵਾਮੀ ਜੀ ਨੇ। ਇਹਨੂੰ ਅੰਡਰਲਾਈਨ ਕਰ ਲਿਓ ਬੇਟਾ, ਨੋਟ ਕਰ ਲਿਓ, ਇੰਪੋਰਟੈਂਟ ਕੁਐਸਚਨ ਹੈ। ਠੀਕ ਹੈ ਬੇਟਾ, ਅੱਗੇ ਚੱਲਦੇ ਹਾਂ। ਇਸ ਸੰਸਥਾ ਨੇ ਨੀਵੀਂ ਜਾਤੀ ਦੇ ਲੋਕਾਂ ਨੂੰ ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਦਿਵਾਉਣ ਲਈ ਭਾਰਤੀ ਸੰਵਿਧਾਨ ਵਿੱਚ ਪਹਿਲੀ ਸੋਧ ਕਰਵਾਈ। ਦੇਖੋ, ਆਹ ਇੰਪੋਰਟੈਂਟ ਹੈ, ਭਾਰਤੀ ਸੰਵਿਧਾਨ ਦੇ ਵਿੱਚ ਜਿਹੜੀਆਂ ਸਰਕਾਰੀ ਨੌਕਰੀਆਂ ਦਿਵਾਉਣ ਵਾਸਤੇ, ਰਿਜ਼ਰਵੇਸ਼ਨ ਦਿਵਾਉਣ ਵਾਸਤੇ ਪਹਿਲੀ ਸੋਧ ਕਿਹਨੇ ਕਰਵਾਈ ਸੀ? ਇਸ ਦ੍ਰਵਿੜ ਕਾਮਰਾਜ ਸੰਸਥਾ ਦੁਆਰਾ ਐਫਰਟਸ ਕਰ ਕਰਕੇ ਕਰਵਾਈ ਗਈ ਸੀ। ਉਹਨਾਂ ਨੇ ਅਛੂਤ ਪ੍ਰਥਾ ਨੂੰ ਖਤਮ ਕਰਨ ਲਈ ਸੱਤਿਆਗ੍ਰਹਿ ਸ਼ੁਰੂ ਕੀਤੇ। ਇਸ ਅੰਦੋਲਨ ਵਿੱਚ ਮਹਾਤਮਾ ਗਾਂਧੀ ਜੀ, ਸੀ ਰਾਜਗੋਪਾਲਾਚਾਰਿਆ, ਆਰਿਆ ਵਿਨੋਦ ਵਿਨੋਬਾ ਭਾਵੇ ਆਦਿ ਰਾਸ਼ਟਰੀ ਨੇਤਾ ਨੇ ਵੀ ਹਿੱਸਾ ਲਿਆ। ਸੋ ਇਹ ਸੀਗੇ ਸਾਡੇ ਜੀ ਪ੍ਰਿਆ ਰਾਮਾਸਵਾਮੀ, ਜਿਨ੍ਹਾਂ ਨੇ ਰਿਜ਼ਰਵੇਸ਼ਨ ਵਾਸਤੇ ਕਾਰਜ ਕੀਤਾ, ਦ੍ਰਵਿੜ ਕਾਮਗਾਜ ਨਾਂ ਦੀ ਇੱਕ ਸੰਸਥਾ ਸਥਾਪਨ ਕੀ ਸਥਾਪਿਤ ਕੀਤੀ ਤਾਂ ਜੋ ਨੀਵੀਂ ਜਾਤੀ ਦੇ ਲੋਕਾਂ ਦੀ ਸਮਾਜ ਦੇ ਵਿੱਚ ਦਸ਼ਾ ਨੂੰ ਸੁਧਾਰਨ ਸੁਧਾਰਿਆ ਜਾ ਸਕੇ। ਸੋ ਬੇਟਾ, ਇਹ ਕੁਝ ਸਮਾਜ ਸੁਧਾਰਕ ਆਪਾਂ ਪੜ੍ਹ ਲਏ। ਅਗਲੀ ਵੀਡੀਓ ਦੇ ਵਿੱਚ ਆਪਾਂ ਸਾਡੇ ਮੁੱਖ ਜਿਹੜੇ ਅਗਲੇ ਸਮਾਜ ਸੁਧਾਰਕ ਨੇ ਡਾਕਟਰ ਬੀ ਆਰ ਅੰਬੇਦਕਰ ਜੀ ਤੇ ਮਹਾਤਮਾ ਗਾਂਧੀ ਜੀ, ਇਹਨਾਂ ਬਾਰੇ ਪੜ੍ਹਾਂਗੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਚੈਪਟਰ ਚੰਗੀ ਤਰ੍ਹਾਂ ਸਮਝ ਆ ਰਿਹਾ ਹੋਊਗਾ। ਆਪਣੀ ਕਾਪੀ ਕਿਤਾਬ ਦੇ ਨਾਲ ਇਹਨੂੰ ਨਾਲ ਨਾਲ ਅੰਡਰਲਾਈਨ ਕਰੀ ਚੱਲੋ ਤੇ ਸਮਝੀ ਚੱਲੋ। ਸੋ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਧਿਆਨ ਰੱਖਣਾ। Thank you very much.